ਪੰਜਾਬ ਵਿੱਚ ਇਸ ਵੇਲੇ ਹੜ੍ਹਾਂ ਨਾਲ ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਇਸੇ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਖੇਤਰ ਵਿੱਚ ਪਿੰਡਾਂ ਵਿੱਚ ਜਿਹੜਾ ਦਰਿਆ ਬਣ ਚੁੱਕੇ ਨੇ ਇਲਾਕਾ, ਉੱਥੇ ਸਾਰੇ ਪਾਸੇ ਪਾਣੀ ਘਿਰਿਆ ਵਾ ਤੇ ਲੋਕਾਂ ਦਾ ਜੀਣਾ ਮੁਸ਼ਕਲ ਹੋ ਗਿਆ। ਇਸ ਸੰਬੰਧ ਵਿੱਚ ਗੁਰਦੁਆਰਾ ਫਲਾਹੀ ਸਾਹਿਬ ਤੋਂ ਬਾਬਾ ਦਲੇਰ ਸਿੰਘ ਖਾਲਸਾ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਸੰਗਤਾਂ ਰਵਾਨਾ ਹੋਣ ਲੱਗੀਆਂ ਵਾ ਡੇਰਾ ਬਾਬਾ ਨਾਨਕ ਵਾਸਤੇ। ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਖੇਤਰਾਂ ਵਿੱਚ ਜਾ ਕੇ ਲੰਗਰ ਵਰਤਾਇਆ ਜਾਵੇਗਾ, ਲੋਕਾਂ ਨੂੰ ਜ਼ਰੂਰਤ ਵਾਲੀਆਂ ਚੀਜ਼ਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਸੋ ਵੱਡਾ ਗੱਡੀਆਂ ਦਾ ਕਾਫਲਾ ਜਿਹੜਾ ਇੱਥੋਂ ਰਵਾਨਾ ਹੋਣ ਲੱਗੇ ਆ। ਸੋ ਆਓ ਚੱਲਦੇ ਹਾਂ। ਸੋ ਅਸੀਂ ਹੁਣ ਪਹੁੰਚ ਚੁੱਕੇ ਹਾਂ ਹੜ੍ਹ ਨਾਲ ਪ੍ਰਭਾਵਿਤ ਖੇਤਰ ਵਿੱਚ। ਵੇਖੋ ਕਿੱਦਾਂ ਸੜਕਾਂ ਤੇ ਪਾਣੀ ਆ ਔਰ ਲੋਕ ਟਰਾਲੀ ਦੇਖਦੇ ਘਰਾਂ ਤੋਂ ਨਿਕਲਣੇ ਸ਼ੁਰੂ ਹੋ ਗਏ ਆ। ਤੇ ਨੌਜਵਾਨ ਜਿਹੜੇ ਸਾਡੇ ਨਾਲ ਆਏ ਆ, ਇਹਨਾਂ ਨੌਜਵਾਨਾਂ ਵੱਲੋਂ ਵੀ ਇਹ ਜਿਹੜਾ, ਕਿਉਂਕਿ ਬਾਬਾ ਜੀ ਦਾ ਵਿਆਹ ਪੁਰਬ ਹੋਣ ਕਰਕੇ ਬਟਾਲੇ ਇਹਨਾਂ ਨੌਜਵਾਨਾਂ ਨੇ ਲੰਗਰਾਂ ਵਿੱਚ ਸੇਵਾ ਕਰਨੀ ਸੀ ਤੇ ਇੱਕ ਇਹ ਵੀ ਗੁਰੂ ਮਹਾਰਾਜ ਆਪ ਸੇਵਾ ਲੈ ਰਹੇ ਆ ਕਿ ਉੱਥੇ ਵੀ ਲੰਗਰ ਵਰਤਾਉਣਾ ਸੀ, ਇੱਥੇ ਲੋੜਵੰਦਾਂ ਨੂੰ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਲੋਕ ਘਰਾਂ ਤੋਂ ਪਤਾ ਨਹੀਂ ਵਿਚਾਰੇ ਕਦੋਂ ਦੇ ਘਰਾਂ 'ਚ ਬੈਠੇ ਨੇ, ਉਡੀਕ ਰਹੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਆਮ ਤੌਰ ਦੇ ਉੱਤੇ ਲਾਈਟ ਵੀ ਬੰਦ ਆ, ਮੋਟਰਾਂ ਵੀ ਨਹੀਂ ਚੱਲਦੀਆਂ, ਸਮਰਸੀਬਲ ਬੰਦ, ਮੋਟਰਾਂ ਨਹੀਂ ਚੱਲਦੀਆਂ ਤੇ ਘਰਾਂ ਦੇ ਵਿੱਚ ਇਹ ਗੈਸ ਦੀ ਸਹੂਲਤ ਵੀ ਬਹੁਤ ਜ਼ਿਆਦਾ ਲੋਕਾਂ ਕੋਲ ਘੱਟ ਆ ਤੇ ਬਾਲਣ ਵੀ ਨਹੀਂ ਹੈਗਾ। ਤੇ ਖਾਸ ਕਰਕੇ ਘਰਾਂ 'ਚ ਪਾਣੀ ਵੜ ਗਿਆ ਵਾ, ਲੋਕੀ ਛੱਤਾਂ 'ਤੇ ਬੈਠੇ ਆ। ਤੇ ਅੱਜ ਇਹਨਾਂ ਲੋਕਾਂ ਨੂੰ ਵੇਖੋ, ਸਾਡੇ ਨੌਜਵਾਨ ਵੀਰ ਜਿਹੜੇ ਨਾਲ ਆਏ ਆ, ਇਹ ਲੰਗਰ ਵਰਤਾ ਰਹੇ ਆ ਔਰ ਛੋਟੇ ਛੋਟੇ ਬੱਚੇ, ਉਹਨਾਂ ਦੇ ਚਿਹਰਿਆਂ ਤੇ ਇੱਕ ਥੋੜ੍ਹੀ ਜਿਹੀ ਖੁਸ਼ੀ ਵੀ ਆਈ ਆ ਕਿ ਉਹਨਾਂ ਨੂੰ ਲੰਗਰ ਦੀ ਜਿਹੜੀ ਆ ਸੇਵਾ ਪ੍ਰਾਪਤ ਹੋ ਰਹੀ ਆ, ਮਿਲ ਰਹੀ ਆ। ਸੋ ਦੇਖੋ ਕਿੱਦਾਂ ਪਾਣੀ, ਸਾਰੇ ਪਾਸੇ ਪਾਣੀ ਪਾਣੀ ਫਿਰ ਰਿਹਾ ਵਾ ਤੇ ਲੋਕ ਆਪਣੇ ਘਰਾਂ ਤੋਂ, ਘਰਾਂ ਦੇ ਵਿੱਚ ਜਿੱਥੇ ਜਿੱਥੇ ਖੜ੍ਹੇ ਆ, ਉੱਥੇ ਉੱਥੇ ਸਾਡੇ ਨੌਜਵਾਨ ਵੀਰ ਜਿਹੜੇ ਆ, ਨਾਲ ਨਾਲ ਹੀ ਉਹਨਾਂ ਨੂੰ ਜਿਹੜਾ ਪ੍ਰਸ਼ਾਦਾ ਵਾ, ਹੋਰ ਜੋ ਜ਼ਰੂਰਤ ਵਾਲੀਆਂ ਚੀਜ਼ਾਂ ਵਾ, ਉੱਥੇ ਉੱਥੇ ਦੇਈ ਜਾ ਰਹੇ ਆ। ਸੋ ਇਹ ਜਿਹੜੇ ਨੌਜਵਾਨ ਵੀਰ ਆ ਇੱਥੇ ਨਾਲ ਆਏ ਆ, ਇਹ ਇਹਨਾਂ ਵੱਲੋਂ ਇੱਕ ਜਿਹੜੀ ਆ ਲੋਕਾਂ ਦੀ ਸੇਵਾ ਕਰਨ ਦੇ ਨਾਲ ਨਾਲ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮਦਦ ਹੋਵੇ, ਉਹ ਵੀ ਦੱਸਿਆ ਜਾ ਰਿਹਾ ਕਿ ਕਿਸੇ ਨੂੰ ਕੋਈ ਜ਼ਰੂਰਤ ਹੋਵੇ, ਕੋਈ ਸਮਾਨ ਲਿਆਉਣਾ ਹੋਵੇ ਜਾਂ ਕਿਸੇ ਨੂੰ ਇੱਥੋਂ ਲੈ ਕੇ ਜਾਣਾ ਹੋਵੇ, ਟਰਾਲੀ ਤੇ ਖੜ ਸਕਦੇ ਆ। ਸੋ ਅਸੀਂ ਹੁਣ ਦੂਸਰੇ ਪਿੰਡ ਜਦੋਂ ਆਏ ਆਂ, ਇੱਥੇ ਵੇਖੋ, ਟਰਾਲੀ ਦੇਖਦੇ ਸਾਰ ਹੀ ਲੋਕੀ ਆਪਣੇ ਘਰਾਂ ਤੋਂ ਨਿਕਲ ਕੇ ਦਵਾ ਦਵ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਆ। ਛੋਟੇ ਛੋਟੇ ਬੱਚੇ ਪ੍ਰਸ਼ਾਦਾ ਲੈ ਕੇ ਬੜੇ ਖੁਸ਼ ਹੋ ਰਹੇ ਆ। ਸੋ ਗੁਰੂ ਮਹਾਰਾਜ ਆਪ ਸੇਵਾ ਲੈ ਰਹੇ ਨੇ, ਕਿਉਂਕਿ ਇਸ ਵੇਲੇ ਰਾਹਤ ਕਾਰਜਾਂ ਵਿੱਚ ਜੁਟੇ ਸਾਡੇ ਇਹ ਜਿਹੜੇ ਵੀਰ ਡਿਊਟੀ ਦੇ ਰਹੇ ਨੇ, ਇਹ ਵੀ ਬੇੜੇ ਰਾਹੀਂ ਘਰ ਘਰ ਜਾ ਕੇ, ਡੇਰਿਆਂ ਤੇ, ਬੈਠਕਾਂ ਤੇ ਜਾ ਕੇ ਲੋਕਾਂ ਨੂੰ ਇਹ ਸਮਾਨ ਪਹੁੰਚਾਉਣਗੇ। ਲੋਕੀ ਛੱਤਾਂ ਤੇ ਬੈਠੇ ਆ, ਉਹਨਾਂ ਨੂੰ ਪ੍ਰਸ਼ਾਦਾ, ਦਵਾਈਆਂ, ਪਾਣੀ, ਸਾਰਾ ਸਮਾਨ ਜਿਹੜਾ ਵਾ ਇਹ ਮੁਹੱਈਆ ਕਰਵਾਇਆ ਜਾਵੇਗਾ। ਸੋ ਪਰਮਾਤਮਾ ਜੀ ਆਪ ਸੇਵਾ ਲੈ ਰਹੇ ਆ। ਸੋ ਬਹੁਤ ਜ਼ਿਆਦਾ ਪਾਣੀ ਪਾਣੀ, ਜਿਹੜੇ ਪਾਸੇ ਦੇਖੋ ਬਹੁਤ ਹੀ ਜ਼ਿਆਦਾ ਪਾਣੀ ਆ। ਹੁਣ ਅਸੀਂ ਇੱਥੇ ਜਿਹੜਾ ਗੁਰਦੁਆਰਾ ਕਰਤਾਰਪੁਰ ਸਾਹਿਬ ਨੂੰ, ਕਾਰੀਡੋਰ ਨੂੰ ਜਿਹੜਾ ਰਸਤਾ ਜਾਂਦਾ ਵਾ, ਉਹ ਰਸਤਾ ਉੱਚਾ ਹੋਣ ਕਰਕੇ ਇੱਥੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਪਣੇ ਘਰਾਂ ਤੋਂ, ਪਿੰਡਾਂ ਤੋਂ ਉੱਚੀ ਜਗ੍ਹਾ ਵੇਖ ਕੇ ਆ ਗਏ ਆ। ਤੇ ਆਹ ਸਰਕਾਰ ਦਾ ਹੈਲੀਕਾਪਟਰ ਜਿਹੜਾ ਵਾ, ਉਹ ਉਹਦੇ ਵੱਲੋਂ ਵੀ ਲੋਕਾਂ ਨੂੰ ਰਸਤਾ ਬਚਾਉਣ ਵਾਸਤੇ ਜਾਂ ਉਹਨਾਂ ਨੂੰ ਸਹੂਲਤਾਂ ਦੇਣ ਵਾਸਤੇ ਕਿ ਉਹ ਸਾਰੇ ਜਿਹੜਾ ਇੱਥੇ ਹੋ ਰਿਹਾ ਵਾ ਪਾਣੀ ਹੜ੍ਹ ਦਾ ਪ੍ਰਕੋਪ, ਉਹਨੂੰ ਉਹਦਾ ਇੱਕ ਇੱਕ ਪਲ ਦੀ ਰਿਪੋਰਟ ਰੱਖਣ ਵਾਸਤੇ ਇਹ ਸਰਕਾਰੀ ਤੌਰ ਦੇ ਉੱਤੇ ਇਹ ਸੇਵਾਵਾਂ ਦੇ ਰਿਹਾ ਵਾ। ਸੋ ਸਾਰੇ ਲੱਗੇ ਆ, ਫੌਜ ਵੀ ਲੱਗੀ ਆ, ਪ੍ਰਸ਼ਾਸਨ ਵੀ ਆਪਣੀ ਡਿਊਟੀ ਨਿਭਾ ਰਿਹਾ ਵਾ ਤੇ ਸਾਰੇ ਬਹੁਤ ਜ਼ਿਆਦਾ ਜਿਹੜਾ ਆਪਣੀ ਤਨਦੇਹੀ ਦੇ ਨਾਲ ਡਿਊਟੀਆਂ ਦੇ ਰਹੇ ਆ। ਤੇ ਇਸ ਘੜੀ ਦੇ ਵਿੱਚ ਸਾਰੇ ਜਾਣੇ ਆਪੋ ਆਪਣੀ ਡਿਊਟੀ ਸਮਝ ਕੇ ਆਪਣੀਆਂ ਸੇਵਾਵਾਂ ਦੇਣ ਵਿੱਚ ਪਿੱਛੇ ਨਹੀਂ ਹਟ ਰਿਹਾ। ਤੇ ਅੱਜ ਇਸ ਮੌਕੇ ਸਾਡੇ ਸਾਰੇ ਨੌਜਵਾਨ ਜਿਹੜਾ ਇਹ ਵਰਗ ਆ, ਉਹ ਵੱਡੀ ਪੱਧਰ ਦੇ ਉੱਤੇ ਆਪਣੀਆਂ ਸੇਵਾਵਾਂ ਦੇ ਰਿਹਾ ਵਾ ਤੇ ਮਹਾਂਪੁਰਸ਼ਾਂ ਦਾ ਵੀ ਬਹੁਤ ਬਹੁਤ ਧੰਨਵਾਦ।